ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਕਹਿੰਦੇ ਨੇ ਕਿ ਸਿਆਸੀ ਡਰਾਮੇ ਤੋਂ ਵੱਡਾ ਕੋਈ ਡਰਾਮਾ ਨਹੀਂ ਹੁੰਦਾ, ਔਰ ਜਿਹਨੂੰ ਇੰਟਰਸਟ ਹੁੰਦਾ ਨਾ ਸਿਆਸੀ ਡਰਾਮੇ ਦੇ ਵਿੱਚ, ਉਹ ਵੀ ਬੜੇ ਚਾਵਾਂ ਦੇ ਨਾਲ ਇਸ ਸਿਆਸੀ ਡਰਾਮੇ ਦਾ ਮਜ਼ਾ ਲੈਂਦਾ। ਪੰਜਾਬ ਦੇ ਵਿੱਚ ਕੀ ਅੱਜਕੱਲ੍ਹ ਇਹੀ ਸਿਆਸੀ ਡਰਾਮਾ ਚੱਲ ਰਿਹਾ? ਵਿਰੋਧੀਆਂ ਦੀ ਗੱਲ ਨਹੀਂ ਕਰੂੰਗਾ, ਗੱਲ ਸਿਰਫ ਸਰਕਾਰ ਦੀ। ਅੱਜ ਪੂਰੇ ਦਿਨ ਜੋ ਕੁਝ ਹੋਇਆ, ਕਦੇ ਜਿਉਂ ਜਾ ਚਿੜੀਏ, ਕਦੇ ਮਰ ਜਾ ਚਿੜੀਏ, ਕਹਾਵਤ ਹੈ ਨਾ, ਠੀਕ ਐਸੇ ਤਰ੍ਹਾਂ ਕਦੇ ਮੋਗਾ ਜਾਣਗੇ, ਕਦੇ ਨਹੀਂ ਜਾਣਗੇ, ਤੇ ਅਖੀਰ 'ਚ ਚਲੇ ਗਏ। ਪਰ ਸਵਾਲ ਵੱਡਾ ਹੈ ਕਿ ਪਿਛਲੇ 24 ਘੰਟਿਆਂ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਕੀ ਕੁਝ ਹੋਇਆ, ਅੱਜ ਉਹ ਗੱਲ ਤੁਹਾਡੇ ਨਾਲ ਕਰਨੀ ਹੈ। ਔਰ ਰੈਲੀ ਤੋਂ ਬਾਅਦ ਵੀ ਕੀ ਕੁਝ ਹੋਇਆ, ਜਾਂ ਕਹਿ ਲਓ ਕਿ ਹੁਣ ਇੱਕ ਪਾਰਟੀ ਦੇ ਵਿੱਚ ਕੀ ਇਹ ਮੰਨਿਆ ਜਾਏ ਕਿ ਇੱਕ ਦੂਜੇ ਨੂੰ ਚਿੱਤ ਕਰਨ ਦੇ ਲਈ, ਜਾਂ ਕਹਿ ਲਓ ਕਿ ਇੱਕ ਦੂਜੇ ਨੂੰ ਥੱਲੇ ਲਾਉਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ। ਸਿੱਧਾ ਮਸਲੇ ਤੇ ਆਨਾ। ਕੱਲ੍ਹ ਤੋਂ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਸਿਹਤਯਾਬ ਨਹੀਂ ਸੀਗੇ, ਪਰ ਤੁਹਾਡੀਆਂ ਪੰਜਾਬੀਆਂ ਦੀਆਂ ਦੁਆਵਾਂ ਅਰਦਾਸਾਂ ਕੰਮ ਆਈਆਂ ਤੇ ਉਹ ਚੰਗੇ ਭਲੇ ਹੋ ਕੇ ਰੈਲੀ 'ਚ ਵੀ ਪਹੁੰਚੇ ਔਰ ਧਾਕੜ ਸਪੀਚ ਦਿੱਤੀ। ਇਹ ਵੀ ਕੋਈ ਕੋਈ ਕਰ ਸਕਦਾ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ ਕਿ ਬੰਦਾ ਹਸਪੀਟਲ ਐਡਮਿਟ ਹੋਵੇ, ਐਡਮਿਟ, ਰੂਟੀਨ ਚੈੱਕਅਪ ਨਹੀਂ, ਐਡਮਿਟ, ਤੇ ਰੈਲੀ ਪਹੁੰਚ ਵੀ ਜਾਏ ਔਰ ਧਾਕੜ ਸਪੀਚ ਵੀ ਕਰ ਦੇ ਕਿ ਮੈਂ ਤੇ ਵਿਰੋਧੀਆਂ ਦੀ ਜੜ੍ਹਾਂ 'ਚ ਬੈਠਾ। ਇਹ ਕੋਈ ਆਮ ਬੰਦਾ ਨਹੀਂ ਕਰ ਸਕਦਾ। ਇਹ ਮੈਂ ਕਿਉਂ ਕਹਿ ਰਿਹਾ, ਇਹਨੂੰ ਥੋੜ੍ਹਾ ਜਿਹਾ ਲਾਈਟਰ ਮੋਡ 'ਚ ਲਿਓ। ਦਰਅਸਲ ਮਸਲੇ ਬਹੁਤ ਸਾਰੇ ਨੇ, ਜਾਂ ਕਹਿ ਲਓ ਕਿ ਸਮੱਸਿਆਵਾਂ ਬਹੁਤ ਸਾਰੀਆਂ ਨੇ। ਹੁਣ ਕਹਿੰਦੇ ਨੇ ਨਾ ਕਿ ਜੋ ਬੀਜੋਗੇ ਕੱਟਣਾ ਤੇ ਉਹੀ ਪੈਣਾ, ਤੇ ਕੱਟੋ। ਚਲੋ ਬਹੁਤ ਹੋ ਗਈਆਂ ਕਹਾਣੀਆਂ, ਮਸਲੇ ਤੇ ਆਉਣਾ, ਧਿਆਨ ਨਾਲ ਸੁਣਿਓ ਅੱਜ ਹੋਇਆ ਕੀ ਪੂਰੇ ਦਿਨ। ਔਰ ਜੋ ਮੇਰੇ ਕੋਲ ਸੋਰਸਸ ਤੋਂ ਜਾਣਕਾਰੀ ਹੈ ਉਹ ਬੜੀ ਹੈਰਾਨ ਕਰ ਦੇਣ ਵਾਲੀ ਹੈ। ਦਰਅਸਲ ਦੋ ਡਿਪਟੀ ਸੀਐਮ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੰਜਾਬ 'ਚ ਚਰਚਾਵਾਂ ਚੱਲ ਰਹੀਆਂ। ਕਹਿੰਦੇ ਕਿ ਜੀ ਦੋ ਡਿਪਟੀ ਸੀਐਮ ਲਾਣੇ, ਇੱਕ ਮੀਡੀਆ ਨੈਰੇਟਿਵ ਚੱਲ ਰਿਹਾ। ਮੈਂ ਸਵੇਰੇ ਵੀ ਇਸ ਦਾ ਜ਼ਿਕਰ ਤੁਹਾਡੇ ਨਾਲ ਕਰਕੇ ਹਟਿਆ, ਪਰ ਇਹ ਚਰਚਾਵਾਂ ਨੂੰ ਹੁਣ ਅਮਲੀ ਜਾਮਾ ਪਹਿਨਾਉਣ ਦਾ ਮੌਕਾ ਆ ਗਿਆ ਸੀ। ਮੌਕਾ ਇਸ ਕਰ ਸੀ ਕਿ ਐਸਸੀ ਵੋਟ ਕਿਵੇਂ ਟਾਰਗੇਟ ਕੀਤਾ ਜਾਏ, ਔਰ ਉਹ ਵਾਅਦਾ ਕੀਤਾ ਸੀ ਕਿ ਡਿਪਟੀ ਸੀਐਮ ਬਣਾਇਆ ਜਾਏਗਾ ਤੇ ਉਹ ਬਣਾਉਣਾ ਸੀ। ਪਰ ਡਿਪਟੀ ਸੀਐਮ ਐਸਸੀ ਚਿਹਰੇ ਕੌਣ ਹੋਏ, ਉਹਨੂੰ ਲੈ ਕੇ ਪੇਚ ਫਸਿਆ ਰਿਹਾ। ਕਹਿੰਦੇ ਕਿ ਜਦੋਂ ਹਾਈ ਕਮਾਂਡ ਵੱਲੋਂ ਜਾਂ ਵੱਡੇ ਸਾਹਿਬ ਵੱਲੋਂ ਜਦੋਂ ਇਹ ਜਾਣਕਾਰੀ ਦੇ ਦਿੱਤੀ ਗਈ ਕਿ ਆਪਾਂ ਇਹਨਾਂ ਨੂੰ ਬਣਾਉਣਾ, ਤੇ ਜੀ ਬੀਪੀ ਹਾਈ ਹੋ ਗਿਆ, ਜੋ ਸੋਰਸਸ ਜਾਣਕਾਰੀ ਦੇ ਰਿਹਾ, ਮਤਲਬ ਤਬੀਅਤ ਨਾਸਾਜ਼ ਹੋ ਗਈ ਤੇ ਫਿਰ ਭਰਤੀ ਵੀ ਰਹੇ। ਪਰ ਕਹਿੰਦੇ ਨੇ ਕਿ ਕੱਲ੍ਹ ਦੇਰ ਰਾਤ ਕੁਝ ਅਜਿਹਾ ਹੋਇਆ ਜਿਸ ਤੋਂ ਬਾਅਦ ਇਹ ਮੰਨਿਆ ਗਿਆ ਕਿ ਸ਼ਾਇਦ ਹੁਣ ਬਹੁਤ ਵੱਡੀ ਉਥਲ-ਪੁਥਲ ਪੰਜਾਬ ਦੀ ਸਿਆਸਤ ਦੇ ਵਿੱਚ ਹੋਣ ਵਾਲੀ ਹੈ। ਔਰ ਜੋ ਮੇਰੇ ਬਹੁਤ ਰਿਲਾਇਬਲ ਸੋਰਸਸ ਜਾਣਕਾਰੀ ਦੇ ਰਿਹਾ ਹੈ ਕਿ ਇੱਕ ਲੀਡਰ ਕੱਲ੍ਹ ਦੇਰ ਰਾਤ ਹਸਪਤਾਲ ਪਹੁੰਚਦਾ, ਮਨਾਉਣ ਦੀ ਕੋਸ਼ਿਸ਼ ਕਰਦਾ, ਪਰ ਕਹਿੰਦੇ ਕਿ ਗੱਲ ਬਣਦੀ ਨਹੀਂ।
ਉਹ ਲੀਡਰ ਉਹੀ ਸੀ ਜਿਨ੍ਹਾਂ ਦਾ ਨਾਮ ਇਸ ਰੇਸ 'ਚ ਵੀ ਹੈ। ਗੱਲ ਬਣੀ ਨਹੀਂ। ਫਿਰ ਕਹਿੰਦੇ ਸਵੇਰ ਹੋਈ ਤੇ ਸਵੇਰ ਫਿਰ ਇੱਕ ਵੱਡਾ ਮਸਲਾ ਕਿ ਰੈਲੀ ਦਾ ਕੀਤਾ ਕੀ ਜਾਏ। ਹੁਣ ਕਹਿੰਦੇ ਨੇ ਕਿ ਇੱਕ ਗਰੁੱਪ ਜਿਹੜੇ ਬਣ ਜਾਂਦੇ ਆ ਨਾ, ਤੇ ਇੱਕ ਦੂਜੇ ਤੇ ਪ੍ਰੈਸ਼ਰ ਪਾਉਂਦੇ ਆ। ਇਹ ਪ੍ਰੈਸ਼ਰ ਕੋਈ ਇਹ ਨਹੀਂ ਕਿ ਧੱਕਾ ਲਾਇਆ ਜਾਂਦਾ, ਇਹ ਵੱਖਰੇ ਵੱਖਰੇ ਤਰੀਕੇ ਦਾ ਪ੍ਰੈਸ਼ਰ ਹੁੰਦਾ। ਹੁਣ ਉਹ ਪ੍ਰੈਸ਼ਰ ਅੱਜ ਕਿਵੇਂ ਬਣਿਆ, ਜੋ ਮੇਰੇ ਕੋਲ ਸੋਰਸਸ ਤੋਂ ਜਾਣਕਾਰੀ ਆਈ ਕਿ ਪਹਿਲਾਂ ਕਹਿ ਦਿੱਤਾ ਗਿਆ ਕਿ ਸ਼ਾਇਦ ਰੈਲੀ 'ਚ ਨਾ ਜਾ ਪਾਉਣ ਕਿਉਂਕਿ ਤਬੀਅਤ ਠੀਕ ਨਹੀਂ ਹੈ ਜੀ, ਨਾਸਾਜ਼ ਹੈ ਤਬੀਅਤ। ਪਰ ਇੱਕਦਮ ਮੈਸੇਜ ਆਉਂਦਾ ਕਿ ਨਹੀਂ ਜੀ, ਦੋਵੇਂ ਮੁੱਖ ਮੰਤਰੀ, ਮਤਲਬ ਇੱਕ ਸਾਬਕਾ ਮੁੱਖ ਮੰਤਰੀ ਤੇ ਇੱਕ ਮੁੱਖ ਮੰਤਰੀ ਸੰਬੋਧਿਤ ਕਰਨਗੇ। ਮੀਡੀਆ ਨੂੰ ਮੈਸੇਜ ਲੱਗ ਜਾਂਦਾ, ਖਬਰਾਂ ਚੱਲ ਜਾਂਦੀਆਂ। ਪਰ ਥੋੜੀ ਦੇਰ ਬਾਅਦ ਫਿਰ ਹੁੰਦਾ ਕਿ ਨਹੀਂ ਜੀ, ਬੁਲੇਟਿਨ ਜਾਰੀ ਹੋਇਆ ਤੇ ਆਬਜ਼ਰਵੇਸ਼ਨ ਰਹਿਣੀ ਹੈ, ਹਾਲਾਤ ਠੀਕ ਨੇ, ਸਿਹਤ ਠੀਕ ਹੈ, ਪਰ ਥਕਾਨ ਮਹਿਸੂਸ ਕਰ ਰਿਹਾ। ਫਿਰ ਉਹ ਕਿਹਨੇ ਫੈਲਾਈ? ਜਦੋਂ ਇਹ ਖਬਰ ਫੈਲਦੀ ਹੈ, ਫਿਰ ਇੱਕ ਮੈਸੇਜ ਲੱਗਦਾ ਸਾਰੇ ਐਮਐਲਏਜ਼ ਨੂੰ ਕਿ ਜੀ ਸ਼ਾਮ ਨੂੰ 4 ਵਜੇ ਮੋਗਾ ਵਿਖੇ ਰੈਲੀ ਤੋਂ ਬਾਅਦ ਇੱਕ ਅਹਿਮ ਮੀਟਿੰਗ ਕੀਤੀ ਜਾਣੀ ਹੈ। 4 ਵਜੇ, 2 ਵਜੇ ਦੀ ਰੈਲੀ ਸੀ, 4 ਵਜੇ ਮੀਟਿੰਗ ਕੀਤੀ ਜਾਣੀ ਸੀ। ਹੁਣ ਸਾਰੇ ਐਮਐਲਏਜ਼ ਦੀ ਮੀਟਿੰਗ ਹੋਏ, ਜਿਹਨੂੰ ਆਪਾਂ ਸਿੱਧੇ ਤੌਰ ਤੇ ਆਫੀਸ਼ੀਅਲੀ ਕਹਿ ਸਕਦੇ ਹਾਂ ਕਿ ਵਿਧਾਇਕ ਦਲ ਦੀ ਮੀਟਿੰਗ। ਹੁਣ ਵਿਧਾਇਕ ਦਲ ਤੇ ਕੋਈ ਵੀ ਡਿਸੀਜਨ ਲੈ ਸਕਦਾ। ਹੁਣ ਵਿਧਾਇਕ ਦਲ ਦੀ ਮੀਟਿੰਗ 'ਚ ਹੀ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਡਿਸੀਜਨ ਲਿਆ ਗਿਆ ਸੀ, ਜਦੋਂ ਹਾਈ ਕਮਾਨ ਤੋਂ ਫੈਸਲਾ ਆਇਆ ਕਿ ਜੀ ਸੀਐਮ ਤੋਂ ਹਟਾਉਣ ਲੱਗਿਆ ਤੇ ਨਵਾਂ ਸੀਐਮ ਮਿਲੇਗਾ। ਫਿਰ ਉਸ ਤੋਂ ਬਾਅਦ JW Marriott hotel Chandigarh 'ਚ ਬਹੁਤ ਕੁਝ ਹੋਇਆ ਤੇ ਕੋਈ ਥੋੜੀ ਦੇਰ ਦਾ ਸੀਐਮ ਬਣਿਆ ਤੇ ਬਾਅਦ 'ਚ ਡਿਪਟੀ ਸੀਐਮ ਬਣਿਆ ਔਰ ਬਾਅਦ 'ਚ ਕੋਈ ਸੀਐਮ ਹੋਰ ਬਣ ਗਿਆ। ਸੋ ਇਹ ਆਪਣੇ ਆਪ 'ਚ ਇੱਕ ਬੜਾ ਟੈਕਨੀਕਲ ਵਰਡ ਹੈ, ਵਿਧਾਇਕ ਦਲ ਦੀ ਮੀਟਿੰਗ। ਔਰ ਜਦੋਂ ਇਹ ਗੱਲ ਚਰਚਾ 'ਚ ਆ ਜਾਏ ਨਾ, ਤੇ ਫਿਰ ਚੰਗੇ ਚੰਗਿਆਂ ਦੇ ਸਾਹ ਸੁੱਕ ਜਾਂਦੇ, ਕੋਈ ਕਿੰਨਾ ਵੱਡਾ ਸਿਆਸੀ ਧੁਰੰਧਰ ਕਿਉਂ ਨਾ ਹੋਵੇ। ਹੋਇਆ ਵੀ ਉਹੀ। ਫਿਰ ਕਹਿੰਦੇ ਕਿ ਘੰਟਾ ਕੁ ਲੱਗਿਆ ਰੈਲੀ ਤੇ ਪਹੁੰਚਣ ਨੂੰ, ਕਿ ਵਿਧਾਇਕ ਦਲ ਦੀ ਮੀਟਿੰਗ ਹੈ, ਕੁਝ ਵੱਡਾ ਹੋਣਾ ਹੋਣਾ। ਬਸ ਇੰਨਾ ਕੁ ਹੋਇਆ। ਰੈਲੀ ਵੀ ਹੋ ਗਈ, ਧਾਕੜ ਸਪੀਚ ਵੀ ਹੋ ਗਈ, ਯੁੱਧ ਨਸ਼ਿਆਂ ਵਿਰੁੱਧ 2 ਵੀ ਸ਼ੁਰੂ ਹੋ ਗਿਆ, ਪਿੰਡਾਂ ਵਾਲਿਓ ਕੀ ਸੀਵੀਡੀ ਲਾਏ ਅੱਜ, ਜਿਹਨੂੰ ਵੀ VCD whatever ਜੋ ਵੀ ਹੈ, ਵਿਲੇਜ ਸਮਥਿੰਗ ਕਰਕੇ, ਉਹ ਵੀ ਹੋ ਗਿਆ। ਪਰ ਪੰਜਾਬ ਦੇ ਲੋਕਾਂ ਨੇ ਕੀ ਖੱਟਿਆ? ਹਾਂ, ਲੇਕਿਨ ਉਸ ਤੋਂ ਪਹਿਲਾਂ ਖੱਟਣ ਖਟਾਉਣ ਵਾਲੀ ਗੱਲ ਬਾਅਦ ਚ ਕਰੂੰਗਾ। ਰੈਲੀ ਤੋਂ ਬਾਅਦ ਮੀਟਿੰਗ ਵੀ ਹੋ ਗਈ। ਹੁਣ ਕਹਿੰਦੇ ਕਿ ਜੀ ਵੱਡਾ ਹੋਣਾ ਮੀਟਿੰਗ 'ਚ। ਵੱਡਾ ਕੀ ਹੋਣਾ ਸੀ? ਵੱਡਾ ਤੇ ਜੋ ਕਰਾਉਣਾ ਸੀ ਉਹ ਕਰਾ ਲਿਆ। ਬਈ ਜਿਹੜਾ ਬੰਦਾ ਨਹੀਂ ਆਉਣਾ ਚਾਹੁੰਦਾ ਸੀ, ਸ਼ਾਇਦ ਜੋ ਚਰਚਾ ਹੈ, ਉਹ ਆ ਗਿਆ, ਸ਼ਾਇਦ ਐਸੇ ਕਰਕੇ ਆ ਗਿਆ, ਜੋ ਆਮ ਚਰਚਾਵਾਂ ਕਨਸੋਹਾਂ ਸੋਰਸਸ ਤੋਂ ਨੇ। ਫਿਰ ਕੋਈ ਹੋਰ ਕਹਿ ਦੇਗਾ ਜੀ ਤੁਸੀਂ ਇਹ ਗੱਲਾਂ ਦੀ ਗੱਲ ਕਿਉਂ ਕਰਦੇ ਹੋ, ਇਹ ਤੇ ਕੋਈ ਗੱਲ ਨਾ ਬਣੀ। ਜਨਾਬ, ਗੱਲ ਬਹੁਤ ਕੁਝ ਬਣਦੀ ਹੈ, ਐਵੇਂ ਹੀ ਨਹੀਂ ਕੋਈ ਗੱਲ ਹੁੰਦੀ। ਧੂੰਆਂ ਵੀ ਉੱਥੋਂ ਹੀ ਨਿਕਲਦਾ ਜਿੱਥੇ ਮਾੜੀ ਜਿਹੀ ਚਿੰਗਾਰੀ ਵੀ ਹੋਵੇ। ਅੱਗ ਦੀ ਮੈਂ ਗੱਲ ਨਹੀਂ ਕਰਦਾ, ਤੇ ਮੇਰੇ ਤੋਂ ਬਿਹਤਰ ਤੁਸੀਂ ਨਹੀਂ ਜਾਣਦੇ, ਇਸ ਕਰਕੇ ਕਹਾਣੀ ਸੁਣੋ ਪੂਰੀ ਕੀ ਹੈ।
ਬਸ ਫਿਰ ਕੀ ਹੋਇਆ ਜੀ, ਮੀਟਿੰਗ ਵੀ ਹੋ ਗਈ। ਪਰ ਕਹਿੰਦੇ ਮੀਟਿੰਗ 'ਚ ਖੋਦਾ ਪਹਾੜ ਤੇ ਨਿਕਲੀ ਚੂਹੀਆ, ਚੂਹਾ, ਉਹ ਵੀ ਨਿੱਕਾ ਜਿਹਾ, ਐਡਾ ਜਿਹਾ, ਐਡਾ ਐਡਾ ਕੁ। ਉਹ ਮੀਟਿੰਗ ਹੋਈ, ਮੀਟਿੰਗ 'ਚ ਕਹਿਤਾ ਜੀ ਪਿੰਡਾਂ 'ਚ ਜਾਓ, ਲੋਕਾਂ ਨੂੰ ਜਾਗਰੂਕ ਕਰੋ, ਨਸ਼ਿਆਂ ਤੇ ਸਰਕਾਰ ਬਹੁਤ ਚੰਗਾ ਕੰਮ ਕਰ ਰਹੀ ਹੈ, ਤੇ ਬਾਕੀ ਥੋੜ੍ਹੀ ਜਿਹੀ ਗੱਲ 10 ਲੱਖ ਦੇ ਬੀਮੇ ਨੂੰ ਲੈ ਕੇ, ਔਰ ਸਾਰਿਆਂ ਨੂੰ ਘਰ ਤੋਰਤਾ। ਹੁਣ ਜਿਹੜੇ ਡਰ ਤੋਂ ਤੇ ਬਾਈ ਮਤਲਬ ਇੱਕ ਤਰੀਕੇ ਦਾ ਪ੍ਰੈਸ਼ਰ ਹੀ ਬਣਾਇਆ ਗਿਆ ਕਿ ਭਾਈ ਆ ਜਾਓ, ਅੱਜ ਵੱਡਾ ਫੈਸਲਾ ਲਵਾਂਗੇ, ਤੇ ਫਿਰ ਆ ਗਏ। ਜਿਹਨੇ ਆਣਾ ਸੀ ਜਾਂ ਜਿਹਦੇ ਲਈ ਉਹ ਮੈਸੇਜ ਸੀ, ਉਹ ਵੀ ਪਹੁੰਚ ਗਿਆ। ਪਰ ਦੇਖੋ, ਹੁਣ ਅਖੀਰ 'ਚ ਮੈਂ ਕਹਿੰਦਾ, ਜੰਮ ਜੰਮ ਦੋ ਡਿਪਟੀ ਸੀਐਮ ਲਾਓ, ਜੰਮ ਜੰਮ ਚਾਰ ਲਾਓ, ਜੰਮ ਜੰਮ ਤੁਸੀਂ ਭਾਵੇਂ ਸੂਈ ਸੀਐਮ, ਸੁਪਰ ਸੀਐਮ ਦੀਆਂ ਚਰਚਾਵਾਂ ਤੇ ਆਮ ਨੇ, ਜੋ ਮਰਜ਼ੀ ਕਰੋ, ਪੰਜਾਬ ਨੇ ਕੀ ਖੱਟਿਆ ਇਸ ਸਿਆਸੀ ਡਰਾਮੇ ਤੋਂ? ਸਵਾਲ ਵੱਡਾ ਇਹ ਹੈ। ਕਈ ਲੋਕਾਂ ਨੂੰ ਮੇਰੀ ਇਸ ਗੱਲ ਤੇ ਇਤਰਾਜ਼ ਹੋਏਗਾ, ਪਰ ਮੈਂ ਗੱਲ ਇਹੀ ਕਰੂੰਗਾ ਜੋ ਪੰਜਾਬ ਦੀ ਕਰਨ ਵਾਲੀ, ਕਿ ਭਾਈ ਦੱਸੋ ਕੀ ਮਿਲਿਆ। ਹੁਣ ਸਵਾਲ ਕਿ ਭਾਈ ਸੀਐਮ ਸਾਹਿਬ ਰੈਲੀ 'ਚ ਪਹੁੰਚੇ, ਨੋ ਡਾਊਟ ਸੀਐਮ ਸਾਹਿਬ ਰੈਲੀ 'ਚ ਪਹੁੰਚੇ, ਪਰ ਇਸ ਤੋਂ ਪਹਿਲਾਂ ਜੋ ਕੁਝ ਹੋਇਆ, ਕੀ ਉਸ ਬਾਰੇ ਕਦੇ ਕਿਸੇ ਪੰਜਾਬੀ ਨੇ ਵਿਚਾਰ ਕੀਤਾ? ਜਾਂ ਕਦੋਂ ਤੱਕ ਇਸ ਤਰ੍ਹਾਂ ਦੀ ਪ੍ਰੈਸ਼ਰ ਪੋਲਿਟਿਕਸ, ਔਰ ਖਾਸ ਤੌਰ ਤੇ ਉਹਨਾਂ ਪਾਰਟੀਆਂ 'ਚ ਜਿਹੜੀ ਇੰਨੀ ਵੱਡੇ ਮੈਂਡੇਟ ਦੇ ਨਾਲ ਸਰਕਾਰਾਂ 'ਚ ਹੋਣ, ਬੜਾ ਹਾਸੋਹੀਣਾ ਵੀ ਹੈ ਔਰ ਬੜਾ ਸੋਚਣ ਵਿਚਾਰਨ ਵਾਲਾ ਵੀ ਹੈ। ਕੀ 2027 ਦੇ ਵਿੱਚ ਇਹ ਪ੍ਰੈਸ਼ਰ ਟੈਕਟਿਕ ਕੋਈ ਵੱਡਾ ਰੁਖ ਅਖਤਿਆਰ ਕਰੇਗੀ? ਔਰ ਸਵਾਲ ਵੱਡਾ ਹੈ ਕਿ ਅੱਜ ਮੰਚ ਤੋਂ ਭਾਸ਼ਣਾਂ ਨੂੰ ਜੇ ਤੁਸੀਂ ਡੀਕੋਡ ਕਰੋ, ਵਿਰੋਧੀਆਂ ਨੂੰ ਭੰਡਿਆ ਗਿਆ ਜੋ ਆਮ ਰੈਲੀਆਂ 'ਚ ਹੁੰਦਾ। ਨਸ਼ੇ ਦੀ ਗੱਲ ਕੀਤੀ ਗਈ ਕਿ ਜੀ ਅਸੀਂ ਹੁਣ ਪਿੰਡਾਂ 'ਚ ਕਿਸ ਤਰ੍ਹਾਂ ਕੰਮ ਕਰਾਂਗੇ, ਯੁੱਧ ਨਸ਼ਿਆਂ ਵਿਰੁੱਧ 2.0। ਪਰ ਪੰਜਾਬ 'ਚ ਨਸ਼ਿਆਂ ਨੂੰ ਲੈ ਕੇ ਕੀ ਹਾਲਾਤ ਨੇ, ਉਹ ਸਾਰੇ ਪੰਜਾਬ ਨੂੰ ਪਤਾ। ਪਹਿਲੇ ਦਾ ਕਿੰਨਾ ਅਸਰ ਹੋਇਆ ਔਰ ਦੂਜੇ ਦਾ ਕਿੰਨਾ ਹੋਏਗਾ, ਤੁਸੀਂ ਬਿਹਤਰ ਜਾਣਦੇ ਹੋ। ਪਰ ਮੈਂ ਤੇ ਇਹ ਗੱਲ ਮੰਨਣਾ, ਦੇਖੋ, ਸਟੇਜ ਔਰ ਸਟੇਟ, ਫਿਰ ਅਖੀਰ 'ਚ ਇਸ ਗੱਲ ਨੂੰ ਲੈ ਕੇ ਮੈਂ ਖਤਮ ਕਰੂੰਗਾ, ਫਰਕ ਹੁੰਦਾ ਸਟੇਜ ਔਰ ਸਟੇਟ। ਆ ਡਰਾਮਾ ਜਿਹੜਾ ਨਾ, ਸਿਆਸੀ ਡਰਾਮਾ, ਐਕਸਕਲੇਮੇਟਰੀ ਡੰਡਾ ਬਿੰਦੀ, ਡੰਡਾ ਵੀ ਜਿੱਥੇ ਹੋਇਆ ਉਹਨੂੰ ਪਤਾ ਕਿਹਨੂੰ ਚਾੜਿਆ ਗਿਆ, ਕੌਣ ਚਾੜਨ ਤੋਂ ਬਾਅਦ ਕਿੱਥੇ ਪਹੁੰਚਿਆ, ਕੀ ਹੋਇਆ, ਔਰ ਬਿੰਦੀ ਯਾਨੀ ਕਿ ਫੁੱਲ ਵਿਰਾਮ, ਸਟਾਪ, ਫੁੱਲ ਸਟਾਪ, ਪੂਰਨ ਵਿਰਾਮ ਜਿਹਨੂੰ ਹਿੰਦੀ 'ਚ ਕਹਿ ਦਿੰਦੇ ਆ, ਅਖੀਰ 'ਚ 4 ਵਜੇ ਤੋਂ ਬਾਅਦ ਉਹ ਵੀ ਲੱਗ ਗਿਆ, ਕਹਾਣੀ ਖਤਮ। ਤੁਹਾਨੂੰ ਕੀ ਮਿਲਿਆ? ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।